ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਘਰੇਲੂ ਐਚਐਫ ਵੈੜ ਦਿਖਾਉਣੀ ਆ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਇੱਥੋਂ ਵੀਡੀਓ ਕਵਰ ਕਰਦੇ ਪਏ ਆ। ਬਾਈ ਜੀ, ਨੰਬਰ ਬੋਲਿਓ ਆਪਣਾ।
ਅਠਾਨਵੇਂ ਜ਼ੀਰੋ ਅਠੱਤੀ ਸੱਤੀ ਸੱਤ ਸੌ ਤੇਈ।
ਅਠਾਨਵੇਂ ਜ਼ੀਰੋ ਅਠੱਤੀ ਸੱਤੀ ਸੱਤ ਸੌ ਤੇਈ।
ਸੌ ਤੇਈ।
ਜਿਹੜੇ ਆਪਾਂ ਬੈੜ ਦੇਖੀ ਨਾ, ਸੂਆ ਕਿਹੜਾ ਸੂੰਦੀ ਆ ਇਸ ਬਾਰੇ?
ਤੀਜਾ ਸੂੰਦੀ ਹੈ।
ਤੀਜਾ ਸੂਆ। ਤੇ ਪਿਛਲੇ ਸੂਆ ਆਪਣੇ ਕੋਲ ਹੀ ਸੀ?
ਪਿਛਲੇ ਸੂਏ ਆਪਣੇ ਰਿਸ- ਸਕਿਆਂ ਤੋਂ ਹੀ ਲੈਤੀ ਹੈ ਇਹ ਘਰ ਤੋਂ।
ਠੀਕ ਹੈ, ਗੁਆਂਢ ਚੋਂ ਲੈਤੀ ਆ।
ਹਾਂ, ਉਹਨਾਂ ਦਾ ਡੈਰੀ ਦਾ ਕੰਮ ਸੀ, ਉਹਨਾਂ ਨੇ ਡੈਰੀ ਦਾ ਕੰਮ ਛੱਡਤਾ ਸੀ ਅਤੇ ਆਪਾਂ ਲੈ ਲਈ ਸੀ ਬਈ।
ਉਹ ਪਿਛਲੇ ਸੂਏ ਤਾਜੀ ਲੈਤੀ ਸੀ ਆਪਾਂ। ਠੀਕ ਹੈ। ਕਿੰਨਾ ਦੁੱਧ ਚੋਇਆ ਦੂਜੇ ਸੂਏ ਤਾਜੀ ਦਾ ਇਹਦਾ?
ਇਹ ਉਹ ਉਹਨਾਂ ਦੇ ਉੱਥੇ ਬੱਤੀ ਲੀਟਰ ਦੇ ਕਰੀਬ ਚੋਇਆ ਉਹਨਾਂ ਨੇ।
ਠੀਕ ਆ, ਆਪਾਂ ਤੋਕੜ ਲੈਤੀ ਸੀ।
ਹਾਂ,
ਠੀਕ ਹੈ, ਤੋਕੜ ਲੈਤੀ ਸੀ ਆਪਾਂ। ਠੀਕ ਹੈ, ਤਾਜੀ ਦਾ ਇਹਦਾ ਤੀਹ ਤੋਂ ਪਾਰ ਦੁੱਧ ਚੋਇਆ ਵਾ,
ਤੀਹ ਤੋਂ ਪਾਰ ਚੋਇਆ ਹੋਇਆ, ਮਤਲਬ ਪੈਂਤੀ ਦੀ ਸੰਭਾਵਨਾ ਐਤਕੀ ਜਿਹੜੇ ਹਿਸਾਬ ਨਾਲ।
ਵੀ ਪੈਂਤੀ ਕਿਲੋ ਦੁੱਧ ਦੇ ਦੂਗੀ।
ਹੂੰ।
ਅੱਜ ਦਿਨ ਕਿਆ ਰਹਿ ਗਏ ਸੂਣ ਚ ਇਹਦੇ?
ਇਹਦਾ ਰਹਿੰਦਾ ਹਲੇ ਇੱਕ ਹਫ਼ਤਾ ਰਹਿੰਦਾ।
ਇੱਕ ਹਫ਼ਤਾ ਸੂਣ ਚ ਬਾਕੀ ਪਿਆ। ਤੇ ਮੁੱਲ ਵਾੜੀ ਇਹਦਾ ਕੀ ਰੱਖਿਆ ਆਪਾਂ?
ਮੁੱਲ ਵਾੜੀ ਫੋਨ 'ਤੇ ਕਰ ਲਾਂਗੇ ਬਾਈ।
ਤੋਰ ਦੇ ਬਾਹਰ ਨੂੰ ਇਹਨੂੰ। ਸੋ ਬਰੋ, ਫੇਸ ਕੁਆਲਿਟੀ ਵਗੈਰਾ ਵੈੜ ਦੀ ਦੇਖ ਸਕਦੇ ਹੋ। ਤੀਜਾ ਸੂਆ ਵੈੜ ਸੂੰਦੀ ਪਈ ਆ, ਭਾਰੇ ਹਵਾਨੇ ਦੀ ਵੈੜ ਆ। ਸੋ ਥਣ ਲੇਵਾ ਨੇੜ ਤੋਂ ਦੇਖ ਸਕਦੇ ਹੋ, ਜਿੰਦ ਜਾਨ ਵਾਲੀ, ਕੱਦ ਕਾਠ ਫੁੱਲ ਆ ਤੇ ਵਜਨ ਵਜੂਦ ਵੀ ਬਹੁਤ ਆ। ਤੇ ਲੇਵਾ ਵਗੈਰਾ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਸਾਫ ਸੁਥਰੀ, ਪਲੀ ਪੁਲੀ ਬਹੁਤ ਜ਼ਿਆਦਾ। ਰੇਟ ਵੀਰ ਕਹਿੰਦੇ ਫੋਨ ਤੇ ਕਰਾਂਗੇ। ਦੂਜੇ ਸੂਏ ਤਾਜੀ ਦਾ ਦੁੱਧ ਇਹਦਾ ਬੱਤੀ ਕਿਲੋ ਦੁੱਧ ਦਿੱਤਾ ਵਾ ਬਾਈਆਂ ਨੇ, ਗਵਾਂਢ ਚ ਲੈਤੀ ਸੀ, ਤੋਕੜ ਗੱਭਣ ਲੈ ਲਈ ਸੀ ਆਪਾਂ ਹਨਾ, ਤੋਕੜ ਗੱਭਣ ਲੈ ਕੇ ਪਾਲੀ ਹੈਗੀ।
ਹਾਂ, ਆਪਣੇ ਕੋਲੇ ਗੱਭਣ ਹੋਈ ਹੈ।
ਅੱਛਾ, ਗੱਭਣ ਟੀਕਾ ਆਪਾਂ ਹੀ ਭਰਾਇਆ ਹਨਾ, ਮਤਲਬ ਟੀਕਾ ਵਧੀਆ ਕਹਿ ਕੇ ਭਰਾਤਾ ਸੀ।
ਆਪਣੇ ਕੋਲੇ ਭਰਿਆ। ਹੂੰ, ਪੂਰਾ ਸਿਰੇ ਪੂਰਾ।
ਠੀਕ ਹੈ, ਅੱਛਾ ਫਤਲਾ ਬੰਨ ਦੋ ਇਹਨੂੰ। ਤੇ ਇਸ ਵਾਰ ਬਾਈ ਹੁਣ ਦੱਸਦੇ ਕਿ ਤੋਂ ਪੈਂਤੀ ਕਿਲੋ ਦੁੱਧ ਦੀ ਉਮੀਦ ਆ। ਤੀਜੇ ਸੂਏ ਲਈ ਸੂਣ ਦੇ ਵਿੱਚ ਅੱਠ ਤਰੀਕ ਨੂੰ ਕਾਪੀ ਦੇ ਮੁਤਾਬਕ ਇਹਦੇ ਦਿਨ ਪੂਰੇ ਆ, ਕਹਿੰਦੇ ਭਾਵ ਦਸ ਦਿਨ ਬਾਕੀ ਰਹਿ ਗਏ ਸੂਣ ਦੇ ਵਿੱਚ ਅੱਜ ਇਹਦੇ। ਤੇ ਤੀਜਾ ਸੂਆ ਸੂਰੀ ਆ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਰੇਟ ਵੀਰ ਕਹਿੰਦੇ ਫੋਨ ਤੇ ਕਰਾਂਗੇ। ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।